ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ। ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਉਣ ਵਾਲੇ ਵਲੌਗ ਬਹੁਤ ਹੀ ਵਧੀਆ ਹੋਣ ਵਾਲੇ ਆ ਤੇ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ ਜੇ ਵਧੀਆ ਲੱਗਦੀਆਂ ਤਾਂ। ਅੱਜ ਜੀ ਆਪਾਂ ਬਹੁਤ ਹੀ ਖਾਸ ਜਗ੍ਹਾ ਤੇ ਤੁਹਾਨੂੰ ਕਰਾਵਾਂਗੇ ਦਰਸ਼ਨ ਤੇ ਬਹੁਤ ਹੀ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ ਆਪਣੇ ਮੋਗੇ ਜ਼ਿਲ੍ਹੇ ਦੇ ਅੰਦਰ ਹੀ। ਤੇ ਅੱਜ ਐਤਵਾਰ ਕਰਕੇ ਕੰਮਾਂ ਕਾਰਾਂ ਤੋਂ ਥੋੜ੍ਹਾ ਜਿਹਾ ਫ੍ਰੀ ਹੋਈਦਾ ਤਾਂ ਫਿਰ ਸੋਚੀਦਾ ਵੀ ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ ਜੇ ਥੋੜ੍ਹਾ ਜਿਹਾ ਵੀ ਟਾਈਮ ਮਿਲਦਾ ਤਾਂ ਆਪਾਂ ਨੂੰ ਗੁਰੂ ਘਰ ਵੀ ਬਹੁਤ ਜਾਣਾ ਜ਼ਰੂਰੀ ਆ, ਕਿਉਂਕਿ ਕੰਮ ਕਾਰ ਤਾਂ ਸਾਰੀ ਜ਼ਿੰਦਗੀ ਨਹੀਂ ਮੁੱਕਦੇ, ਪਰ ਇਹੋ ਜਿਹੀਆਂ ਥਾਵਾਂ 'ਤੇ ਜਾਣ ਦਾ ਬਹੁਤ ਹੀ ਮਨ ਹੁੰਦਾ ਏ। ਅਤੇ ਇਸ ਵਾਸਤੇ ਜੀ ਆਪਾਂ ਅੱਜ ਚੱਲਾਂਗੇ ਗੁਰੂ ਘਰ ਅਤੇ ਜਿਹਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ ਅਤੇ ਇਹਦੀ ਖਾਸੀਅਤ ਵੀ ਦੱਸਾਂਗੇ ਅਤੇ ਜ਼ਰੂਰ ਅੱਗੇ ਵੀ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਹੀ ਜ਼ਿਆਦਾ ਲੋੜਵੰਦ ਹੁੰਦੇ ਆ ਜਿਨ੍ਹਾਂ ਨੂੰ ਬਹੁਤ ਚੀਜ਼ ਦੀ ਲੋੜ ਹੁੰਦੀ ਆ, ਕਿਉਂਕਿ ਇਸ ਗੁਰਦੁਆਰੇ ਦੀ ਖਾਸੀਅਤ ਇਹੀ ਆ ਵੀ ਇੱਥੇ ਕੈਂਸਰ ਦੀ ਬਿਲਕੁਲ ਫ੍ਰੀ ਦਵਾਈ ਮਿਲਦੀ ਆ ਅਤੇ ਗੁਰੂ ਮਹਾਰਾਜ ਜੀ ਛੇਵੀਂ ਪਾਤਸ਼ਾਹੀ ਬਹੁਤ ਮਿਹਰ ਕਰਦੇ ਆ ਅਤੇ ਬਹੁਤ ਹੀ ਸਾਰੇ ਮਰੀਜ਼ਾਂ ਨੂੰ ਇੱਥੋਂ ਆਰਾਮ ਵੀ ਆਇਆ ਏ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਕਿਸੇ ਲੋੜਵੰਦ ਦੇ ਇਹ ਵੀਡੀਓ ਕੋਲ ਜਾਵੇ ਅਤੇ ਉਹ ਵੀ ਆਪਦਾ ਇਸ ਰੋਗ ਤੋਂ ਛੁਟਕਾਰਾ ਪਾ ਸਕੇ। ਅਤੇ ਜੀ ਆਪਾਂ ਪਹੁੰਚ ਗਏ ਹਾਂ ਛੇਵੀਂ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ, ਪਿੰਡ ਜੈਮਲਵਾਲਾ, ਜ਼ਿਲ੍ਹਾ ਮੋਗੇ ਦੇ ਵਿੱਚ। ਤੁਸੀਂ ਇੱਥੇ ਆ ਕੇ ਦਵਾਈ ਲੈ ਸਕਦੇ ਹੋ, ਐਤਵਾਰ ਨੂੰ ਇੱਥੇ ਦਵਾਈ ਬਿਲਕੁਲ ਫ੍ਰੀ ਮਿਲਦੀ ਆ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕੋਈ ਮਰੀਜ਼ ਹੁੰਦਾ ਇਹੋ ਜਿਹਾ ਜਿਹਦੇ ਤੱਕ ਇਹ ਗੱਲ ਨਹੀਂ ਪਹੁੰਚ ਸਕਦੀ, ਪਰ ਆਪਣੀ ਵੀਡੀਓ ਥਰੂ ਜੇ ਕਿਸੇ ਦਾ ਭਲਾ ਹੁੰਦਾ ਤਾਂ ਜ਼ਰੂਰ ਦੱਸਿਓ। ਹਾਂਜੀ, ਆਪਾਂ ਪਹੁੰਚ ਗਏ ਹਾਂ ਹੁਣ ਦਰਬਾਰ ਸਾਹਿਬ ਅਤੇ ਐਂਟਰੀ ਆਪਾਂ ਕਰ ਲਈ ਆ। ਵਾਹਿਗੁਰੂ ਸਤਿਨਾਮ ਜੀ। ਅਤੇ ਅੰਦਰ ਚੱਲਦੇ ਹਾਂ ਅਤੇ ਆਪਾਂ ਜੀ ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਵਾਉਣੇ ਆ ਸਭ ਤੋਂ ਪਹਿਲਾਂ। ਅਤੇ ਤਕਦੀਰ ਵੀ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਇਹ ਹਮੇਸ਼ਾ ਹੀ ਗੁਰ ਗੁਰੂ ਘਰ ਆ ਕੇ ਤਾਂ ਬਹੁਤ ਖੁਸ਼ ਹੋ ਜਾਂਦੀ ਆ। ਅਤੇ ਜੀ ਦਰਸ਼ਨ ਕਰੋ ਸ਼੍ਰੀ ਪਵਿੱਤਰ ਸਰੋਵਰ ਦੇ, ਸਰੋਵਰ ਸਾਹਿਬ, ਜਿੱਥੇ ਕਿ ਅਨੇਕ ਹੀ ਲੋਕ ਆ ਕੇ ਇਸ਼ਨਾਨ ਕਰਦੇ ਆ ਅਤੇ ਰੋਗਾਂ ਤੋਂ ਜਿਨ੍ਹਾਂ ਨੂੰ ਰਾਹਤ ਮਿਲਦੀ ਆ। ਅਤੇ ਇੱਥੇ ਜੀ ਬਹੁਤ ਹੀ ਪਵਿੱਤਰ ਵਣ ਲੱਗਿਆ ਹੋਇਆ, ਜਿੱਥੇ ਕਿ ਛੇਵੀਂ ਪਾਤਸ਼ਾਹੀ ਜੀ ਨੇ ਆਪਣਾ ਘੋੜਾ ਬੰਨ੍ਹਿਆ ਹੋਇਆ ਸੀ ਅਤੇ ਇੱਥੇ ਹੀ ਆਰਾਮ ਕੀਤਾ ਅਤੇ ਪ੍ਰਸ਼ਾਦਾ ਪਾਣੀ ਛਕਿਆ ਸੀ। ਅਤੇ ਬਹੁਤ ਹੀ ਜ਼ਿਆਦਾ ਇੱਥੇ ਇਤਿਹਾਸ ਰਚਿਆ ਹੋਇਆ ਏ। ਤੁਹਾਨੂੰ ਦਿਖਾ ਦਿੰਦੇ ਹਾਂ ਜੀ ਇੱਥੋਂ ਦਾ ਇਤਿਹਾਸ, ਵੇਖ ਸਕਦੇ ਹੋ, ਪੜ੍ਹ ਸਕਦੇ ਹੋ। ਇਸ ਪਵਿੱਤਰ ਵਣ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਦਾ ਜਿਹੜਾ ਘੋੜਾ ਉਹ ਇਸ ਵਣ ਦੇ ਨਾਲ ਬੰਨ੍ਹਿਆ ਹੋਇਆ ਸੀ। ਇਤਿਹਾਸ ਛੁਪਿਆ ਹੋਇਆ ਹੈ ਜੀ, ਕਿਉਂਕਿ ਇੱਥੇ ਗੁਰੂ ਮਹਾਰਾਜ ਨੇ ਬਚਨ ਕੀਤੇ ਸੀ ਵੀ ਇਸ ਪਿੰਡ ਦੀਆਂ ਸੰਗਤਾਂ ਅਤੇ ਨਾਲ ਦੇ ਲੱਗਦੇ ਹੋਏ ਇਲਾਕੇ ਜਿਹੜੇ ਵੀ ਇੱਥੇ ਆਉਣ ਕੇ ਆ ਕੇ ਸੀਸ ਝੁਕਾਉਣਗੇ, ਉਹਨਾਂ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੋਣਗੀਆਂ। ਅਤੇ ਇਸੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਹਰੇਕ ਤਰ੍ਹਾਂ ਦੀ ਜਿਹੜੀ ਅਰਦਾਸ ਕੀਤੀ ਜਾਂਦੀ ਆ ਅਤੇ ਕਿਸੇ ਬਿਮਾਰੀ ਨੂੰ ਲੈ ਕੇ, ਕਿਸੇ ਕਾਰੋਬਾਰ ਨੂੰ ਲੈ ਕੇ ਜਾਂ ਵਿਦੇਸ਼ ਜਾਣ ਦੇ ਸੁਪਨੇ ਨੂੰ ਲੈ ਕੇ ਹਰੇਕ ਪ੍ਰਕਾਰ ਦੀਆਂ ਜਿਹੜੀਆਂ ਅਰਦਾਸਾਂ ਕਰਵਾਈਆਂ ਜਾਂਦੀਆਂ ਅਤੇ ਗੁਰੂ ਮਹਾਰਾਜ ਦੇ ਵਚਨਾਂ ਦੇ ਅਨੁਸਾਰ ਸਭ ਦੀਆਂ ਮਨੋਕਾਮਨਾ ਜਿਹੜੀਆਂ ਜ਼ਰੂਰ ਪੂਰੀਆਂ ਹੁੰਦੀਆਂ। ਅਤੇ ਇੱਥੇ ਸਦਾ ਬਹਾਰ ਹੀ ਜਿਹੜਾ ਜੀ ਗੁਰੂ ਕਾ ਲੰਗਰ ਚੱਲਦਾ ਰਹਿੰਦਾ ਹੈ। ਅਤੇ ਜਿ ਜਿਵੇਂ ਹੀ ਇਤਿਹਾਸਕ ਵਿੱਚ ਗੁਰੂ ਮਹਾਰਾਜ ਨੇ ਇੱਥੇ ਪਾਣੀ, ਜਲ ਪਾਣੀ ਛਕ ਕੇ, ਲੰਗਰ ਛਕ ਕੇ, ਲੱਸੀ ਛਕ ਕੇ ਜਿਹੜਾ ਭੋਜਨ ਪਾਣੀ ਕੀਤਾ ਸੀ, ਉਸ ਅਨੁਸਾਰ ਹੀ ਅੱਜ ਤੱਕ ਇੱਥੇ ਜਿਹੜਾ ਲੱਸੀ ਦਾ ਲੰਗਰ ਅਟੁੱਟ ਵਰਤਿਆ ਅਟੁੱਟ ਵਰਤਾਇਆ ਜਾਂਦਾ ਹੈ ਜੀ। ਅਤੇ ਤੁਸੀਂ ਵੇਖ ਸਕਦੇ ਹੋ, ਹੁਣ ਆਪਾਂ ਪਹੁੰਚ ਗਏ ਹਾਂ ਲੰਗਰ ਹਾਲ ਅਤੇ ਛਕਾਂਗੇ ਗੁਰੂ ਕਾ ਲੰਗਰ। ਮੈਂ, ਤਕਦੀਰ, ਸਾਰੇ ਹੀ ਬੱਚਿਆਂ ਨੇ ਅਤੇ ਮੇਰੇ ਹਸਬੈਂਡ ਨੇ ਬਰਤਨ ਲੈ ਕੇ ਗੁਰੂ ਮਰਿਆਦਾ ਦੇ ਨਾਲ ਜਿਹੜਾ ਆਪਾਂ ਪ੍ਰਸ਼ਾਦਾ ਪਾਣੀ ਛਕਿਆ। ਅਤੇ ਤੁਸੀਂ ਵੇਖ ਹੀ ਸਕਦੇ ਹੋ ਵੀ ਇਸ ਟਾਈਮ ਵੀ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਅੱਜ ਵੀ ਇੱਥੇ ਲੱਸੀ ਦਾ ਲੰਗਰ ਆ ਜਿਹੜਾ ਅਟੁੱਟ ਵਰਤਾਇਆ ਜਾਂਦਾ ਹੈ। ਅਤੇ ਇੱਥੇ ਹੁਣ ਕਾਰ ਸੇਵਾ ਚੱਲ ਰਹੀ ਹੈ ਜੀ, ਜਿਹੜਾ ਦਰਬਾਰ ਸਾਹਿਬ ਉਹ ਨਵਾਂ ਬਣ ਰਿਹਾ ਹੈ ਅਤੇ ਆਉਣ ਵਾਲੇ ਵਲੋਗ ਦੇ ਵਿੱਚ ਆਪਾਂ ਦਿਖਾਵਾਂਗੇ ਜੀ ਜਿਹੜੀ ਨਵੀਂ ਇਮਾਰਤ ਆ ਉਹ ਕਿਵੇਂ ਦੀ ਹੈ। ਤੁਸੀਂ ਸਾਡੇ ਨਾਲ ਬਣੇ ਰਹੋ, ਵਲੋਗ ਵੇਖਦੇ ਜਾਇਓ ਅਤੇ ਹਰ ਵਾਰੀ ਅਸੀਂ ਜਿਹੜੇ ਨਵੀਂ ਤੋਂ ਕੋਈ ਨਵੀਂ ਚੀਜ਼ ਜਿਹੜੀ ਲੈ ਕੇ ਆਉਂਦੇ ਰਹਿੰਦੇ ਹਾਂ। ਫਿਰ ਅਸੀਂ ਜੀ ਮੱਥਾ ਟੇਕ ਕੇ, ਗੁਰੂ ਦੇ ਪ੍ਰਸ਼ਾਦ ਲੈ ਕੇ, ਕੜਾਹ ਪ੍ਰਸ਼ਾਦ ਲੈ ਕੇ, ਪ੍ਰਸ਼ਾਦ ਪ੍ਰਸ਼ਾਦਾ ਪਾਣੀ ਛਕ ਕੇ ਜੀ ਗੁਰੂ ਘਰ ਤੋਂ ਬਾਹਰ ਆ ਕੇ ਵੇਖਿਆ ਤਾਂ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਸੀ। ਥੋੜ੍ਹਾ ਜਿਹਾ ਆਪਾਂ ਦੁਕਾਨਾਂ 'ਤੇ ਵੇਖਿਆ, ਸਮਾਨ ਥੋੜ੍ਹਾ ਬਹੁਤਾ ਜੇ ਬੱਚਿਆਂ ਨੇ ਲੈਣਾ ਸੀ ਤਾਂ ਲੈ ਲਿਆ ਅਤੇ ਫਿਰ ਆਪਾਂ ਜਿਹੜਾ ਵਾਪਸੀ ਕੀਤੀ। ਵਾਪਸੀ ਕਰਕੇ ਜੀ ਆਪਾਂ ਘਰ ਪਹੁੰਚੇ ਹਾਂ। ਅਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਜੀ ਸਾਡੇ ਵਲੋਗ ਤੁਹਾਨੂੰ ਕਿਵੇਂ ਦੇ ਲੱਗਦੇ ਆ। ਧੰਨਵਾਦ ਜੀ ਸਾਰਿਆਂ ਦਾ ਅਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਅਤੇ ਸ਼ੇਅਰ ਵੀ ਕਰੋ।